ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ programme Hamdard health talk show, ਜਿਸ ਦੇ ਵਿੱਚ ਹੈਲਥ ਦੇ ਬਾਰੇ ਗੱਲਬਾਤ ਕੀਤੀ ਜਾਂਦੀ ਹੈ। ਅਲੱਗ-ਅਲੱਗ ਟੌਪਿਕਸ ਨੇ ਜੋ ਹੈਲਥ ਪ੍ਰੋਗਰਾਮ ਦੇ ਵਿੱਚ ਲਿਆਂਦੇ ਜਾਂਦੇ ਨੇ ਤੇ ਉਹਨਾਂ ਉੱਤੇ ਡਿਸਕਸ਼ਨ ਕਰਦੇ ਹਾਂ ਤੇ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਦੇ ਇਸ ਹੈਲਥ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਆਯੁਰਵੇਦ ਬਾਰੇ ਕਿ ਆਯੁਰਵੇਦ ਦੇ ਨਾਲ ਤੁਸੀਂ ਕਿਸ ਤਰ੍ਹਾਂ ਦੇ ਨਾਲ ਠੀਕ ਹੋ ਸਕਦੇ ਹੋ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਨਿਜਾਤ ਪਾ ਸਕਦੇ ਹੋ। ਤੁਸੀਂ ਵੀ ਜੇਕਰ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ, ਜ਼ਰੂਰ ਕਾਲ ਕਰ ਸਕਦੇ ਹੋ। ਅੱਜ ਦੇ ਸਾਡੇ ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ, ਜਿੱਥੇ ਲਿਖਿਆ ਹੈ ਲਾਈਵ ਕਾਲ 6473667777। ਤੇ ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ, ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਬਾਇਓਵੇ ਕਲੀਨਿਕ ਤੋਂ ਸਰਬਜੀਤ ਕੰਬੋਜ ਜੀ, ਜੋ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਸਾਰਿਆਂ ਦੇ ਨਾਲ ਗੱਲਬਾਤ ਕਰਨਗੇ, ਤੁਹਾਡੇ ਸਵਾਲਾਂ ਦੇ ਵੀ ਜਵਾਬ ਦੇਣਗੇ। ਜੇਕਰ ਤੁਸੀਂ ਕਾਲ ਕਰਕੇ ਕੋਈ ਵੀ ਸਵਾਲ ਪੁੱਛੋਗੇ ਤਾਂ ਲਾਈਵ ਪ੍ਰੋਗਰਾਮ 'ਚ ਜਵਾਬ ਦੇ ਦੇਣਗੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਆਪ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਸਰ?
Absolutely fine.
ਜੀ।
ਤੁਸੀਂ ਕਿੱਦਾਂ, ਠੀਕ ਹੋ?
ਜੀ ਬਿਲਕੁਲ sir, thank you so much. ਤੇ ਇਹਦੇ ਨਾਲ ਹੀ ਸਰ, ਜਿਵੇਂ ਕਿ ਆਯੁਰਵੇਦ ਦੇ ਬਾਰੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਤੇ ਸਭ ਤੋਂ ਪਹਿਲਾਂ ਇਹੀ ਚਾਹੂੰਗੀ ਕਿ ਆਪਾਂ ਦਰਸ਼ਕਾਂ ਦੇ ਨਾਲ ਇਹ ਜਾਣਕਾਰੀ ਸਾਂਝੀ ਕਰੀਏ ਕਿ ਆਯੁਰਵੇਦ ਆ ਜਿਹੜਾ ਕੀ ਹੁੰਦਾ ਆ, ਕਿਸ ਨੂੰ ਕਿਹਾ ਜਾਂਦਾ ਆ ਆਯੁਰਵੇਦ?
ਦੇਖੋ, ਆਯੁਰਵੇਦ ਦਾ ਮਤਲਬ ਹੈ ਆਯੁਰ ਤੇ ਵੇਦ, ਯਾਨੀ ਕਿ ਜੀਵਨ ਦਾ ਜਿਹੜਾ ਵੇਦ ਹੈ, ਜੀਵਨ ਦੀ ਨੌਲੇਜ ਹੈ, ਉਹਦਾ ਮਤਲਬ ਹੈ ਆਯੁਰਵੇਦ। ਔਰ ਇਹਦੀਆਂ ਬਹੁਤ ਸਾਰੀਆਂ ਸ਼ਾਖਾਵਾਂ ਨੇ। ਵੈਸੇ ਤਾਂ ਆਯੁਰਵੇਦ ਦਾ ਜਨਮ ਤਾਂ ਅੱਜ ਤੋਂ ਕੋਈ ਹਜ਼ਾਰਾਂ ਸਾਲ ਪਹਿਲਾਂ ਹੋ ਗਿਆ, ਜਦੋਂ ਸਾਡੇ ਕਹਿ ਲਈਏ, ਅੱਛਾ ਮਜ਼ੇ ਦੀ ਗੱਲ ਹੈ, ਇਹਦਾ ਜਨਮ ਵੀ ਪੰਜਾਬ 'ਚ ਹੀ ਹੋਇਆ।
ਜੀ।
ਹਾਂਜੀ, ਠੀਕ ਹੈ, ਉਹਨੂੰ ਉਦੋਂ ਸਪਤ ਸਿੰਧੂ ਕਹਿੰਦੇ ਸੀ
ਹੂੰ ਹੂੰ
ਆਪਣੇ ਪੰਜਾਬ ਨੂੰ, ਕਿਉਂਕਿ ਸੱਤ ਦਰਿਆ ਵਗਦੇ ਉੱਥੋਂ।
ਜੀ।
ਤੇ ਇਹਦਾ ਜਨਮ ਇਸ ਤਰੀਕੇ ਨਾਲ ਹੋਇਆ ਕਿ ਵੀ ਜੋ ਪੁਰਾਣੇ ਸਮਿਆਂ 'ਚ ਜਿਹੜੀਆਂ ਘਰਾਂ 'ਚ ਔਰਤਾਂ ਸੀਗੀਆਂ, ਉਹ ਜਿੱਦਾਂ ਬੱਚੇ ਨੂੰ ਕੁਝ ਪ੍ਰੋਬਲਮ ਹੋਈ ਜਾਂ ਘਰ 'ਚ ਸਮੱਸਿਆ, ਤਾਂ ਘਰ 'ਚ ਜੜੀ ਬੂਟੀਆਂ ਲੈ ਕੇ ਦੇ ਦਿੰਦੇ ਸੀ ਨਾ ਇੱਕ ਦੂਜੇ ਨੂੰ। ਤਾਂ ਉੱਥੋਂ ਇਹ ਜਿਹੜਾ ਗਿਆਨ ਅੱਗੇ ਵੱਧਦਾ ਗਿਆ ਪੀੜ੍ਹੀ ਦਰ ਪੀੜ੍ਹੀ। ਫਿਰ ਜਦੋਂ ਰਿਸ਼ੀਆਂ ਮੁਨੀਆਂ ਨੇ ਇਹਨੂੰ ਇਸ ਗਿਆਨ ਨੂੰ ਸੰਜੋਇਆ, ਬੜੇ ਰਿਸ਼ੀ ਮੁਨੀ ਹੋਏ ਨੇ, ਚਰਕ ਵੀ ਨੇ, ਇੱਦਾਂ ਹੀ ਆਪਣਾ ਜਦੋਂ ਪਤੰਜਲੀ ਰਿਸ਼ੀ ਨੇ, ਇਹ ਸਾਰੇ ਜਦੋਂ ਹੋਏ, ਇਹਨਾਂ ਨੇ ਫਿਰ ਗਿਆਨ ਨੂੰ ਇਕੱਠਾ ਕੀਤਾ। ਇਹਦੀ ਕਈ ਸ਼ਾਖਾਵਾਂ ਨੇ। ਇੱਕ ਤਾਂ ਹੋ ਗਿਆ ਆਯੁਰਵੇਦ, ਜਿਹੜਾ ਕਿ ਗਿਆਨ ਹੈ ਸਾਡੀਆਂ ਜੜੀ ਬੂਟੀਆਂ ਦੀ ਦਵਾਈਆਂ ਬਣਾਉਣ ਦਾ। ਇੱਦਾਂ ਹੀ ਆਯੁਰਵੇਦ ਦੇ ਨਾਲ ਨਾਲ ਯੋਗ, ਜਿਹਨੂੰ ਅਸੀਂ ਐਕਸਰਸਾਈਜ਼ ਦੇ ਮਾਧਿਅਮ ਨਾਲ ਦੇਖਦੇ ਹਾਂ, ਤਾਂ ਯੋਗ ਪੂਰੀ ਦੁਨੀਆ 'ਚ ਮਸ਼ਹੂਰ ਹੋ ਚੁੱਕਾ ਹੈ ਔਰ ਉਹ ਆਯੁਰਵੇਦ ਦੀ ਇੱਕ ਸ਼ਾਖ ਹੈ। ਇੱਦਾਂ ਹੀ ਮਰਮ ਥੈਰੇਪੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਐਕੂਪੰਕਚਰ ਕਿਹਾ ਜਾਂਦਾ ਅੱਜ ਦੇ ਜ਼ਮਾਨੇ 'ਚ। ਇਹ ਉਹ ਆਯੁਰਵੇਦ ਦੀ ਜਿਹੜੀ ਮਰਮਾ ਥੈਰੇਪੀ, ਇਹ ਸਾਡੇ ਜਿਹੜੇ, ਕਿਉਂਕਿ ਪੁਰਾਣੇ ਸਮੇਂ ਤੱਕ ਤੁਹਾਨੂੰ ਯਾਦ ਆਊਗਾ, ਪੁਰਾਣੇ ਸਮਿਆਂ 'ਚ ਇੰਡੀਆ ਦੇ ਉੱਪਰ ਬੁੱਧ ਧਰਮ ਦਾ ਬੜਾ ਪ੍ਰਭਾਵ ਸੀਗਾ। ਇੱਕ ਟਾਈਮ ਤੇ ਆਲਮੋਸਟ ਸਾਰੇ ਬੋਧੀ ਬਣ ਗਏ ਸੀਗੇ। ਤਾਂ ਬੁੱਧ ਧਰਮ ਨੂੰ ਜੋ ਗਿਆਨ ਨੂੰ ਦੂਰ ਦੂਰ ਲਿਜਾਣ ਵਾਸਤੇ ਅਫਗਾਨਿਸਤਾਨ ਤੋਂ, ਚਾਈਨਾ ਤੋਂ, ਜਾਪਾਨ ਤੱਕ, ਤੇ ਜਦੋਂ ਉਹ ਲੋਕ ਗਏ, ਉਹ ਆਪਣੇ ਨਾਲ ਆਯੁਰਵੇਦ ਤੇ ਮਰਮਾ ਥੈਰੇਪੀ ਵੀ ਨਾਲ ਲੈ ਗਏ। ਇਸ ਕਰਕੇ ਉੱਥੇ ਜਿਹੜੀ ਜਾ ਕੇ ਦੇਖੋ ਜੇ ਚਾਈਨਾ 'ਚ ਅੱਜ ਜਿਹੜੀ ਚਾਈਨੀਜ਼ ਮੈਡੀਸਨ ਆਈ ਹੈ, ਐਕੂਪੰਕਚਰ ਕਿੰਨੀ ਮਸ਼ਹੂਰ ਹੋਈ ਹੈ। ਤੇ ਇਹ ਸਾਰਾ ਗਿਆਨ ਇੱਥੋਂ ਹੀ ਗਿਆ। ਤੇ ਇਹ ਮੇਨ ਆਯੁਰਵੇਦ ਦਾ ਇਹ ਆਪਣਾ ਆਪਾਂ ਕਹਿ ਸਕਦੇ ਹਾਂ ਵੀ ਇਹ ਕਿੱਡਾ ਵੱਡੀ ਦੇਣ ਹੈ ਪੂਰੇ ਵਿਸ਼ਵ ਨੂੰ, ਪੂਰੀ ਦੁਨੀਆ ਨੂੰ ਅੱਜ ਡੇਟ 'ਚ, ਤੇ ਕਿੰਨਾ ਕੁ ਗਿਆਨ ਸਾਡੇ ਦੇਸ਼ ਤੋਂ ਇਹ ਬਾਹਰ ਲੋਕਾਂ ਨੂੰ ਗਿਆ। ਔਰ ਅੱਜ ਅਸੀਂ ਆਯੁਰਵੇਦ ਨਾਲ, ਅਸੀਂ ਆਯੁਰਵੇਦ 'ਚ ਅਸੀਂ ਇਕੱਲੀ ਇਹ ਨਹੀਂ ਕਿ ਇੰਡੀਆ ਦੀਆਂ ਸਾਡੇ ਕੋਲ ਹਰਬਸ ਨੇ ਜਾਂ ਕੁਛ ਨੇ, ਅਸੀਂ ਇਹਦੇ 'ਚ ਜਿਹੜੀ ਸਾਡਾ ਆਯੁਰਵੇਦ ਅਸੀਂ ਤੇ ਪ੍ਰੈਕਟਿਸ ਕਰਦੇ ਹੈਗੇ ਆ canada ਵਿੱਚ, ਅਸੀਂ ਇੱਥੋਂ ਦੀਆਂ ਲੋਕਲ ਹਰਬਸ ਵੀ ਅਸੀਂ ਨਾਲ ਲਈਆਂ। ਉਹ ਵੀ ਆਪਾਂ ਰਹਿੰਦੇ ਇੱਥੇ ਆ, ਇੱਥੋਂ ਦਾ ਪਾਣੀ, ਇੱਥੋਂ ਦਾ ਖਾਣਾ ਖਾਂਦੇ ਆ, ਤੁਸੀਂ ਉਹਨੂੰ ਵੀ ਨਾਲ ਅਕੂਮੂਲੇਟ ਕੀਤਾ। ਅਸੀਂ ਇਹਨਾਂ ਦੇ ਨਾਲ ਅਰਕ ਬਣਾਏ ਹੋਏ ਆ, ਜਿੱਦਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਵੋਗੇ, ਆ ਬੋਟਲ ਪਈਆਂ ਨੇ ਮੇਰੇ ਪਿੱਛੇ, ਇਹ ਸਾਰੇ ਕਸ਼ਾਇਮ ਨੇ, ਅਰਕ ਨੇ। ਤੇ ਅਸੀਂ ਉਹਨਾਂ ਦੇ ਨਾਲ ਫਿਰ ਜਿਹੜੀਆਂ ਟ੍ਰੀਟਮੈਂਟ ਕਰਦੇ ਆ, ਜਿਸ ਦਾ ਸਰੀਰ 'ਚ ਕਿਸੇ ਨੂੰ ਕੋਈ ਸਵੈਲਿੰਗ ਹੈ ਜਾਂ ਪੇਟ ਕਿਸੇ ਦਾ ਖਰਾਬ ਹੈ ਜਾਂ ਕੋਈ ਜ਼ਖਮ ਨਹੀਂ ਭਰ ਰਿਹਾ ਕਿਸੇ ਦਾ, ਤਾਂ ਅਕੋਰਡਿੰਗ ਟੂ ਜੋ ਟ੍ਰੀਟਮੈਂਟ ਉਹਨੂੰ ਚਾਹੀਦੀ ਹੁੰਦੀ, ਉਹਦੇ ਹਿਸਾਬ ਨਾਲ ਅਸੀਂ ਖੁਦ ਮਿਕਸਿੰਗ ਕਰਕੇ ਇੱਥੇ ਡਿਸਪੈਂਸ ਕਰਕੇ ਜਿਹੜੀ ਮੈਡੀਸਨ ਦਿੰਦੇ ਆ। ਤੇ ਨਾਲ ਨਾ ਕੇਵਲ ਦਵਾਈ ਦਿੰਦੇ ਹਾਂ, ਬਲਕਿ ਉਹਦੇ ਨਾਲ ਖਾਣ ਪੀਣ 'ਚ ਕੋਈ ਪਰਹੇਜ਼ ਕਰਨਾ ਜਾਂ ਕੋਈ ਚੀਜ਼ ਵੱਧ ਖਾਣੀ ਹੈ, ਘੱਟ ਖਾਣੀ ਹੈ, ਕੋਈ ਐਕਸਰਸਾਈਜ਼ ਕਰਨੀ ਹੈ, ਕੋਈ ਬਰੀਥਿੰਗ ਐਕਸਰਸਾਈਜ਼ ਕਰਨੀ ਹੈ। ਹੁਣੇ ਮੇਰੇ ਕੋਲ ਪੇਸ਼ੈਂਟ ਆਈ ਸੀ ਲੇਡੀ, ਜੋ ਅਸੀਂ ਚੈੱਕ ਕੀਤਾ ਤਾਂ ਉਹਦਾ ਬੀਪੀ ਸੀਗਾ ਜੀ 178/110। ਆਏ ਤਾਂ ਮੇਰੇ ਕੋਲ ਸੀ ਫੁਲਵੈਰੀ ਦੇ ਇਲਾਜ ਵਾਸਤੇ ਆਪਣੇ, ਪਰ ਜੋ ਚੈੱਕ ਕੀਤਾ ਉਹਨਾਂ ਦਾ ਬੀਪੀ ਹੋਇਆ, ਤਾਂ ਅਸੀਂ ਉਹਨਾਂ ਨੂੰ ਫਿਰ ਕੁਝ ਐਕਸਰਸਾਈਜ਼ ਦੱਸੀਆਂ, ਦਵਾਈ ਕਰ ਦਿੱਤੀ ਤੇ ਨਾਲ ਐਕਸਰਸਾਈਜ਼ ਦੱਸੀ, ਕਿੰਨਾ ਬੀਪੀ ਸੀ ਰਾਈਟ ਥੱਲੇ ਕਰ ਦਿੱਤਾ। ਆਯੁਰਵੇਦ ਚ ਬਹੁਤ ਇੱਕ ਕਮਾਲ ਦੀ ਚੀਜ਼ਾਂ ਨੇ ਕਿ ਅਸੀਂ ਫੌਰੀ ਤੌਰ ਤੇ ਆਰਾਮ ਨਾਲ ਕਿੱਦਾਂ ਆਪਾਂ ਟ੍ਰੀਟਮੈਂਟ, ਕਿਸੇ ਵੀ ਰੋਗ ਦਾ ਟ੍ਰੀਟਮੈਂਟ ਆਪਾਂ ਇਹ 'ਚ ਕਰ ਸਕਦੇ ਹਾਂ। ਫਰਕ ਨਹੀਂ ਹੈ ਕਿ ਸਾਡੇ ਕੋਲ ਤੁਸੀਂ ਪਹੁੰਚਦੇ ਕਦੋਂ।
ਜੀ ਸਰ, ਜਿਵੇਂ ਤੁਸੀਂ ਦੱਸਿਆ ਆਯੁਰਵੇਦ ਦੇ ਨਾਲ ਹਰ ਇੱਕ ਰੋਗ ਜਿਹੜਾ ਸਹੀ ਹੋ ਜਾਂਦਾ ਹੈ, ਤਾਂ ਰੋਗ ਹੈ ਜਿਹੜਾ ਚਾਹੇ ਜਿੰਨਾ ਮਰਜ਼ੀ ਪੁਰਾਣਾ ਹੋਵੇ, ਉਹ ਵੀ ਇਹਦੇ ਨਾਲ ਠੀਕ ਹੋ ਜਾਂਦਾ ਹੈ?
ਦੇਖੋ, ਆਯੁਰਵੇਦ ਦਾ ਮਤਲਬ ਤਾਂ ਇਹ ਹੈ ਕਿ ਪਹਿਲੀ ਗੱਲ ਤੁਸੀਂ ਰੋਗੀ ਹੋਵੋ ਨਾ ਤੁਸੀਂ।
ਹੂੰ ਹੂੰ ਹੂੰ
ਜਿਸ ਘਰ ਦੇ ਵਿੱਚ ਆਯੁਰਵੇਦ ਦੀ ਪ੍ਰੈਕਟਿਸ, ਦੇਖੋ ਸਾਡਾ ਜਿਹੜਾ ਕਿਚਨ ਹੈ ਨਾ, ਪੰਜਾਬੀ ਕਿਚਨ ਆਪਾਂ ਕਹਿ ਲਈਏ ਜਾਂ ਇੰਡੀਅਨ ਕਿਚਨ ਕਹਿ ਲਈਏ, ਇਹ ਆਪਣੇ ਆਪ 'ਚ ਇੱਕ ਆਯੁਰਵੇਦ ਦੀ ਇੱਕ ਪੈਂਟਰੀ ਹੈ। ਪੈਂਟਰੀ ਮਤਲਬ ਉੱਥੋਂ ਦੀ ਇੱਕ ਆਪਾਂ ਕਹਿ ਲਈਏ ਵੀ ਪ੍ਰਯੋਗਸ਼ਾਲਾ ਕਹਿ ਲਈਏ, ਜਿੱਥੇ ਆਪਾਂ ਦਵਾਈਆਂ ਰੱਖਦੇ ਹਾਂ। ਤੇ ਸਾਡੇ ਕੋਲ ਸਾਰਾ ਕੁਝ ਤਾਂ ਹੈ ਆਪਣੇ ਆਯੁਰਵੇਦ ਦੀ। ਆਪਾਂ ਅਜਵਾਇਣ ਤੋਂ ਲੈ ਕੇ ਜੀਰਾ ਦੇਖ ਲਈਏ, ਹਲਦੀ ਦੇਖ ਲਓ, ਤੋ ਸਾਰਾ ਕੁਝ ਸਾਡੇ ਕੋਲ ਹੈਗਾ ਜਿੱਦਾਂ ਅਸੀਂ ਆਪਣਾ ਪੇਟ ਸੈੱਟ ਰੱਖ ਸਕਦੇ ਹਾਂ। ਤੋ ਅਗਰ ਅਸੀਂ ਉਹਨੂੰ ਥੋੜਾ ਹੋਰ ਵਧੀਆ ਕਰ ਲਈਏ, ਸਾਡੇ ਕੋਲ ਸਭ ਕੁਝ ਆ ਸਕਦਾ ਹੈਗਾ। ਤੋ ਅਗਰ ਅਸੀਂ ਉਹਨੂੰ ਪ੍ਰਯੋਗ ਕਰਦੇ ਰਹੀਏ ਆਪਣੇ ਖਾਣਿਆਂ 'ਚ, ਆਪਣੀ ਜੀਵਨ ਸ਼ੈਲੀ 'ਚ, ਹਿਸਾਬ ਨਾਲ ਖਾਈਏ, ਭੁੱਖ ਲੱਗਣ ਤੇ ਖਾਈਏ, ਗੱਲਾਂ ਛੋਟੀ ਛੋਟੀਆਂ ਹੈਗੀਆਂ ਗੱਲਾਂ ਹੈ। ਪਰ ਆਯੁਰਵੇਦ 'ਚ ਇਹ ਸਿਖਾਉਂਦੇ ਸੀ ਕਿ ਤੁਸੀਂ ਕੋਈ ਵੀ ਚੀਜ਼ ਖਾਣੀ ਹੈ, ਤੁਹਾਨੂੰ ਭੁੱਖ ਲੱਗੀ ਤਾਂ ਹੀ ਖਾਵਾਂਗੇ ਆਪਾਂ, ਇਹ ਨਹੀਂ ਠੂਸਣ ਦੀ ਕੋਸ਼ਿਸ਼ ਕਰੀਏ ਆਪਣੇ ਆਪ ਨਾਲ। ਬੇਟਾਈਮ ਨਾ ਖਾਈਏ, ਸੂਰਜ ਛਿਪਣ ਤੋਂ ਪਹਿਲਾਂ ਖਾ ਲਈਏ। ਦੇਖੋ, ਗੱਲਾਂ ਛੋਟੀ ਛੋਟੀਆਂ। ਤੇ ਜੇ ਅਸੀਂ ਇਹਨੂੰ ਅਸੀਂ ਜੀਵਨ 'ਚ ਅਪਣਾਉਂਦੇ ਹਾਂ, ਰੋਟੀ ਦਾ ਪਾਣੀ ਨਾ ਪੀਏ, ਕੀ ਬਹੁਤ ਵੱਡੀ ਗੱਲ ਹੈ ਕਿਤੇ?
ਤੇ ਉਸ ਤੋਂ ਬਾਅਦ ਰੋਟੀ ਖਾਣ ਤੋਂ ਬਾਅਦ ਅਸੀਂ ਵਜਰ ਆਸਨ 'ਚ ਬੈਠ ਜਾਈਏ ਜਾਂ ਸਵੇਰੇ ਉੱਠ ਕੇ ਸੈਰ ਕਰੀਏ, ਥੋੜ੍ਹੀ ਯੋਗ ਕਰ ਲਈਏ, ਤੇ ਅਸੀਂ ਬਿਮਾਰ ਹੀ ਨਹੀਂ ਹੋ ਸਕਦੇ। ਪਹਿਲੀ ਗੱਲ ਇਹ, ਜੇ ਕਿਤੇ ਬਿਮਾਰ ਹੋ ਵੀ ਗਏ, ਬਿਮਾਰ ਹੋ ਗਏ ਕਿਤੇ, ਬਹੁਤ ਜਲਦੀ ਰਿਕਵਰੀ ਹੋ ਜਾਂਦੀ ਸਾਡੀ। ਤੇ ਜੇ ਸਾਨੂੰ ਹੁਣ ਖੁਦਾ ਨਾ ਖਾਸਤਾ ਆਪਾਂ ਬਿਮਾਰ ਹੋ ਹੀ ਜਾਂਦੇ ਹਾਂ ਬਾਈ, ਤੇ ਆਯੁਰਵੇਦ ਦੀ ਹੈਲਪ ਨਾਲ ਅਸੀਂ ਬਹੁਤ ਜਲਦੀ ਉਹ ਤੋਂ ਬਾਹਰ ਆ ਸਕਦੇ ਹਾਂ ਔਰ ਉਹ ਵੀ ਪੱਕੇ ਤੌਰ ਤੇ ਬਾਹਰ ਆ ਸਕਦੇ ਹਾਂ। ਹੁਣ ਅੱਜ ਤੁਸੀਂ ਦੇਖਿਆ ਹੋਣਾ ਬਹੁਤ ਬੱਚਿਆਂ ਨੂੰ ਜਿਹੜੇ ਹੈਗੇ ਉਹ ਬੁਖਾਰ ਚੜ੍ਹ ਜਾਂਦਾ, ਬੁਖਾਰ ਨਹੀਂ ਉਤਰਦਾ ਕਈਆਂ ਦਾ। ਤਾਂ ਅਸੀਂ ਦੇਖਿਆ ਕਿ ਸਾਡੇ ਕੋਲ ਇੱਕ ਹਰਬ ਹੈ, ਉਹਦਾ ਨਾਂ ਹੈ ਕਾਲਮੇਘ।
ਹੂੰ ਹੂੰ ਹੂੰ
ਕਾਲਮੇਘ ਆ ਉਹਦਾ ਨਾਂ, ਕਾਲਮੇਘ। ਤੇ ਉਹ ਉਹਦਾ ਰੰਗ ਬੜਾ ਡਾਰਕ ਹੁੰਦਾ, ਤੇ ਅਸੀਂ ਜਦੋਂ ਦਿੰਨੇ ਨਾ, ਅਸੀਂ ਦੇਖਿਆ ਉਹਦੇ ਨਾਲ ਬੁਖਾਰ ਇਦਾਂ ਉਤਰਦਾ ਫਟਾਫਟ। ਉਹ ਲਿਵਰ ਦੇ ਰੋਗ, ਲਿਵਰ ਵਾਸਤੇ ਬਹੁਤ ਕੰਮ ਹੁੰਦੀ ਹੈ। ਤੇ ਕਿਸੇ ਨੂੰ ਅਗਰ ਪੁਰਾਣਾ ਪੀਲੀਆ ਹੈ, ਬੁਖਾਰ ਨਹੀਂ ਉਤਰਿਆ, ਤੇ ਜਦੋਂ ਦਵਾਈ ਦਿੰਦੇ ਵਿਦਇਨ 1 ਵੀਕ ਪੁਰਾਣਾ ਪੁਰਾਣਾ, ਇਵਨ ਸਾਲ ਸਾਲ ਪੁਰਾਣਾ ਬੁਖਾਰ ਇੱਕ ਵੀਕ 'ਚ ਉਤਰ ਜਾਂਦਾ ਹੈ। ਸਾਡੇ ਕੋਲ ਬਹੁਤ ਸਾਰੀਆਂ ਐਸੀਆਂ ਹਰਬਸ ਨੇ ਜਿਹਦੇ ਪ੍ਰਯੋਗ ਨਾਲ ਅਸੀਂ ਐਸਿਡ ਤੋਂ ਲੈ ਕੇ ਪੇਟ ਦੇ ਰੋਗ ਆਪਾਂ ਕਰ ਲਈ ਗੱਲ, ਪੇਟ ਦੇ ਰੋਗ ਤਾਂ ਲੋਕਾਂ ਨੂੰ ਸਾਰਿਆਂ ਨੂੰ ਆਮ ਹੁੰਦੇ ਹੀ ਹੈ। ਪੇਟ ਦੇ ਰੋਗ ਤਾਂ ਸਾਰੇ ਰੋਗ, ਬਾਕੀ ਦੇ ਰੋਗ ਸਾਰੇ ਹੁੰਦੇ ਆ। ਤਾਂ ਪੇਟ ਦੇ ਰੋਗਾਂ ਨੂੰ ਆਪਾਂ ਸਹੀ ਕਰ ਸਕਦੇ ਹਾਂ। ਫੁਲਵੈਰੀ ਸਕਿਨ ਦੇ ਜਿੰਨੇ ਰੋਗ ਨੇ, ਜੁਆਇੰਟ ਇਸ਼ੂਜ਼ ਨੇ, ਮਸਲ ਕ੍ਰੈਂਪਸ ਨੇ, ਬੜੇ ਤਰ੍ਹਾਂ ਰੋਗ ਆਪਾਂ ਨੂੰ ਕੰਟਰੋਲ 'ਚ ਕਰ ਸਕਦੇ ਜਾਂ ਉਹਨੂੰ ਠੀਕ ਕਰ ਸਕਦੇ ਹਾਂ।
ਜੀ, ਤੇ ਸਰ ਆਯੁਰਵੇਦ ਜਿਵੇਂ ਕਿ ਇਹਦੇ ਫਾਇਦੇ ਇੰਨੇ ਆਪਾਂ ਗੱਲ ਕਰ ਰਹੇ ਹਾਂ ਕਿ ਇਹਦੇ ਫਾਇਦੇ ਹੀ ਫਾਇਦੇ ਹੁੰਦੇ ਨੇ, ਤਾਂ ਇਹਦੇ ਕੀ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਵੀ ਦੇਖਣ ਨੂੰ ਮਿਲਦਾ ਹੈ, ਜਾਂ ਫਿਰ ਸਾਈਡ ਇਫੈਕਟ ਇਦਾਂ ਕਹਿ ਸਕਦੇ ਹਾਂ ਕਿ ਕੋਈ ਪਰਹੇਜ਼ ਨਹੀਂ ਰੱਖਦਾ ਤੇ ਨਾਲ ਨਾਲ ਆਯੁਰਵੇਦ ਜਿਹੜੀ ਦਵਾਈ ਲੈ ਰਿਹਾ ਉਹਨੂੰ ਅਸਰ ਨਹੀਂ ਹੋ ਰਿਹਾ, ਉਹ ਇਸ ਕਰਕੇ ਨਹੀਂ ਹੋ ਰਿਹਾ ਕਿਉਂਕਿ ਉਹ ਪਰਹੇਜ਼ ਨਹੀਂ ਰੱਖ ਰਿਹਾ ਤੇ ਕਿਹਾ ਜਾਂਦਾ ਕਿ ਆਯੁਰਵੇਦ ਦੀ ਦਵਾਈ ਨੇ ਕੰਮ ਨਹੀਂ ਕੀਤਾ, ਐਦਾਂ ਦੇ ਵੀ ਕੇਸ ਆਉਂਦੇ ਨੇ?
ਅੱਜ ਕੱਲ੍ਹ ਨਾ YouTube ਤੇ ਅਖੌਤੀ ਵੈਦ ਬੜੇ ਬੈਠੇ ਆ। ਜਿਹਨੂੰ ਨਹੀਂ ਵੀ ਆਉਂਦਾ ਉਹ ਵੀ ਇੱਥੇ ਨੌਲੇਜ ਦੇਣ ਬੈਠਾ ਹੈ, ਠੀਕ ਹੈ। ਐਦਾਂ ਹੀ ਜਿਹੜੇ ਨੌਲੇਜ ਲੈਣ ਵਾਲੇ ਵੀ ਉਹੋ ਜਿਹੇ ਹੀ ਆ। ਮੇਰੇ ਕੋਲ ਹੁਣ ਪਿੱਛੇ ਜਿਹੇ ਇੱਕ ਪੇਸ਼ੈਂਟ ਆਇਆ ਜੀ, ਮੈਂ ਕਿਹਾ ਜੀ ਤੁਸੀਂ ਆਂਵਲਾ ਦਾ ਸੇਵਨ ਕਰਿਆ ਕਰੋ ਜੀ। ਆਂਵਲਾ ਖਾਧਾ ਜੀ ਮੈਂ ਤਾਂ, ਮੇਰੇ ਦੰਦ ਕਹਿੰਦਾ ਖਰਾਬ ਹੋ ਗਏ, ਦੰਦ ਖੱਟੇ ਹੋ ਗਏ। ਮੈਂ ਕਿਹਾ ਖਾਧਾ ਕਿੱਦਾਂ? ਕਹਿੰਦਾ ਕੱਚੇ ਕੱਚੇ ਖਾਈ ਜਾਂਦਾ। ਮੈਂ ਤੁਹਾਨੂੰ ਕਿਹਾ ਕਿਹਨੇ? ਕਹਿੰਦਾ ਮੇਰੇ ਨਾਲ ਕੰਮ ਕਰਦੀ ਲੇਡੀ, ਉਹਨੇ ਕਹਿ ਦਿੱਤਾ। ਹੁਣ ਦੇਖੋ ਕਿੱਡੀ ਵੱਡੀ ਬੇਵਕੂਫੀ ਹੈ। ਤੁਸੀਂ ਆਂਵਲਾ ਕੱਚਾ ਖਾ ਹੀ ਨਹੀਂ ਸਕਦੇ।
ਹੂੰ ਹੂੰ
ਤੁਹਾਡਾ ਇਨੈਮਲ ਦੰਦਾਂ ਉਤਰ ਜਾਊਗਾ, ਗਲਾ ਖਰਾਬ ਤੁਹਾਡਾ ਹੋ ਜਾਊਗਾ। ਸੋ ਨੀਮ ਹਕੀਮ ਖਤਰਾ ਹੈ ਜਾਨ। ਜੇ ਤੁਸੀਂ ਆਂਵਲਾ ਖਾਣਾ ਹੈ ਤੇ ਤੁਹਾਨੂੰ ਉਹਨੂੰ ਉਬਾਲਣਾ ਪਏਗਾ ਪਹਿਲਾਂ, ਜਾਂ ਉਹਦਾ ਸੇਵਨ ਕਰਦੇ ਜੂਸ ਕੱਢ ਕਰ ਸਕਦੇ ਆ, ਠੀਕ ਹੈ ਨਾ। ਉਹ ਹਰ ਚੀਜ਼ ਦਾ ਇੱਕ ਤਰੀਕਾ ਹੈ, ਇੱਕ ਨਿਯਮ ਹੈ। ਜਿੱਦਾਂ ਅੰਗਰੇਜ਼ੀ ਦਵਾਈਆਂ, ਦਵਾਈਆਂ ਵੀ ਦਵਾਈਆਂ ਨੇ। ਤੋ ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦਾ, ਹੁਣ ਦੇਖੋ ਕਿਸੇ ਦੀ ਦਵਾਈ ਤਿਆਰ ਹੋ ਰਹੀ ਹੈ ਇੱਥੇ, ਆ ਦਵਾਈ ਤਿਆਰ ਕੀਤੀ ਕਿਸੇ ਦੀ, ਠੀਕ ਹੈ ਨਾ, ਉਹਦੇ ਉੱਪਰ ਨਾਂ ਲਿਖਿਆ, ਉਹ ਚ ਕਿੰਨੀ ਡੋਸੇਜ ਪਾਈ ਹੈ, ਸਾਰਾ ਉਹਦਾ ਫਾਰਮੂਲਾ ਬਣਿਆ ਇੱਥੇ। ਕਹਿਣ ਦਾ ਭਾਵ ਹੈ ਕਿ ਕੋਈ ਵੀ ਦਵਾਈ ਉਹਦੀ ਸਰੀਰ ਤੇ ਉਹਦੀ ਬਿਮਾਰੀ ਦੇ ਅਨੁਰੂਪ ਤਿਆਰ ਕੀਤੀ ਜਾਂਦੀ ਹੈ। ਉਹ 'ਚ ਉਹਦੀ ਉਮਰ ਦੇਖੀ ਜਾਂਦੀ ਹੈ, ਉਹ ਮੇਲ ਹੈ, ਫੀਮੇਲ ਹੈ, there are so many things, ਸਾਨੂੰ ਬਹੁਤ ਦੇਖਣਾ ਪੈਂਦਾ। ਉਹਦੇ ਅਕੋਰਡਿੰਗ ਉਹਦੀ ਡੋਜ਼ ਬਣਾ ਕੇ ਉਹਨੂੰ ਦਿੰਦੇ ਹੈਗੇ। ਇਹ ਤਾਂ ਹੈ ਨਹੀਂ, ਹੁਣ ਦੁੱਧ ਵੀ ਤੁਸੀਂ ਜੇ ਜ਼ਿਆਦਾ ਲੋੜ ਵੱਧ ਪੀਓ, ਤੁਹਾਨੂੰ ਤਾਂ ਵੀ ਕਹਿੰਦੇ ਪੋਟੀਆਂ ਲੱਗ ਜਾਂਦੀਆਂ ਬੰਦੇ ਨੂੰ। ਜੇ ਆਪਾਂ ਦੁੱਧ ਹੀ ਪੀਈਏ ਚੱਤੇ ਪੈਰ। ਮੈਨੂੰ ਯਾਦ ਆ ਛੋਟੇ ਹੁੰਦੇ ਸਾਡੇ ਮਾਮਾ ਜੀ ਸੀਗੇ, ਉਹ ਕਿਤੇ ਉਹਨਾਂ ਨੂੰ ਪੱਥਰੀ ਹੋ ਗਈ ਤੇ ਕਿਸੇ ਨੇ ਕਹਿ ਦਿੱਤਾ ਵੀ ਤੁਸੀਂ ਮੂਲੀਆਂ ਖਾਓ, ਤੁਹਾਡੀ ਪੱਥਰੀ ਨਿਕਲ ਜਾਊਗੀ। ਰਿਕਸ਼ਾ ਭਰ ਕੇ ਮੂਲੀਆਂ ਮੰਗਾ ਲਈਆਂ ਉਹਨਾਂ ਨੇ।
ਤੇ ਦੂਏ ਦਿਨ ਹਸਪੀਟਲ ਪਹੁੰਚ ਗਿਆ, ਇੰਨੀਆਂ ਮੂਲੀਆਂ ਖਾ ਲਈਆਂ। ਕਹਿਣ ਦਾ ਭਾਵ ਹੈ ਕਿ ਕੋਈ ਵੀ ਚੀਜ਼ ਜਿਹੜੀ ਖਾਣੀ ਹੈ, ਉਹਨੂੰ ਲੋੜ ਮੁਤਾਬਕ ਆਪਾਂ ਖਾਣਾ ਹੈ।
ਜੀ ਜੀ ਜੀ
ਕਹਿੰਦੇ ਆਪਾਂ ਖਾ ਖਾ ਕੇ ਕਹੀਏ ਕਿ ਆਯੁਰਵੇਦ ਹੈ ਤੇ ਕੋਈ ਸਾਈਡ ਇਫੈਕਟ ਨਹੀਂ ਆਈ, ਨਹੀਂ ਹੁੰਦਾ, ਹਰ ਚੀਜ਼ ਦਾ ਸਾਈਡ ਇਫੈਕਟ ਹੁੰਦਾ।
ਹੂੰ ਹੂੰ
ਕੋਈ ਵੀ ਚੀਜ਼ ਲੋੜ ਵੱਧ ਖਾਓਗੇ, ਬੇਤਰਤੀਬ ਖਾਓਗੇ, ਬੇਟਾਈਮੀ ਖਾਓਗੇ। ਹੁਣ ਸਾਡੇ ਆਯੁਰਵੇਦ ਚ ਕਿਹਾ ਜਾਂਦਾ ਵੀ ਦਹੀਂ ਜਿਹੜਾ ਹੈ, ਇਹ ਸਵੇਰ ਦਾ ਭੋਜਨ ਹੈ। ਤੇ ਆਪਾਂ ਕਰਦੇ ਕੀ ਪਏ ਇੱਥੇ? ਵਿਆਹ ਸ਼ਾਦੀਆਂ ਦੇਖੋ, ਘਰਾਂ 'ਚ ਸ਼ਾਮ ਨੂੰ ਦਹੀਂ ਪਕੌੜੇ ਖਾਂਦੇ ਨੇ ਭਰਾ।
ਬਿਲਕੁਲ ਬਿਲਕੁਲ
ਠੀਕ ਹੈ ਨਾ? ਤਾਂ ਫਿਰ ਬੇਟਾਈਮਾ ਭੋਜਨ ਕੀ ਹੋਊਗਾ? ਸਾਡੇ ਜੋੜ ਦੁਖਣਗੇ ਉਹਨਾਂ, ਐਸਿਡ ਬਣੂਗਾ। ਇਹ ਚੀਜ਼ ਸਾਨੂੰ ਸਮਝਣ ਦੀ, ਕਨਸੈਪਟ ਲੈਣ ਦੀ ਲੋੜ ਹੈ ਵੀ ਕਿਸੇ ਵੀ ਚੀਜ਼ 'ਚ ਜਿੱਦਾਂ ਆਪਾਂ ਬੇਟਾਈਮ ਖਾਂਦੇ ਆ, ਬੇਤਰਤੀਬ ਕਰਦੇ ਆ, ਰਾਤਾਂ ਨੂੰ ਜਾਗਦੇ ਆ, ਸਾਡੀ ਨੀਂਦ ਖਰਾਬ ਹੁੰਦੀ ਹੈ, ਉਦਾਂ ਹੀ ਜੇ ਅਸੀਂ ਬੇਤਰਤੀਬ ਦਵਾਈ ਵੀ ਖਾਵਾਂਗੇ ਤਾਂ ਉਹ ਵੀ ਸਾਡਾ ਖਰਾਬ ਹੋ ਸਕਦੀ। ਕਿਸੇ ਜੇ ਤੁਸੀਂ ਦਵਾਈ ਲੈਣੀ ਆ, ਉਸ ਇਨਸਾਨ ਤੋਂ ਲਵੋ ਜਿਹਨੂੰ ਪੂਰੀ ਦੀ ਨੌਲੇਜ ਹੈ, ਸਮਝ ਹੈ, ਤਾਂ ਹੀ ਤੁਹਾਡਾ ਇਹਦਾ ਫਾਇਦਾ ਹੋਏਗਾ, ਤੇ ਨੁਕਸਾਨ ਤਾਂ ਹੋ ਸਕਦਾ।
ਬਿਲਕੁਲ। ਤੇ ਸਰ, ਆਯੁਰਵੇਦ ਦੀ ਜਿਹੜੀ ਮੈਡੀਸਿਨ ਹੈ, ਇਹ ਕਿੰਨੇ ਕੁ ਦਿਨਾਂ ਦੇ ਵਿੱਚ ਵਿੱਚ ਅਸਰ ਕਰਨਾ ਸ਼ੁਰੂ ਕਰ ਦਿੰਦੀ ਹੈ?
ਆਮ ਤੌਰ ਤੇ ਧਾਰਨਾ ਹੈ ਜੀ ਕਿ ਲੇਟ ਅਸਰ ਕਰਦੀ, ਇਦਾਂ ਦੀ ਗੱਲ ਕੋਈ ਨਹੀਂ ਗੀ। ਦੇਖੋ, ਐਦਾਂ ਹੁੰਦਾ ਕਿ ਜਦੋਂ ਵੀ ਅਸੀਂ ਕੋਈ ਦਵਾਈ ਲੈਂਦੇ ਆ, ਅਸੀਂ ਦੇਖਿਆ ਹੈ ਕਿ ਵਿਦਇਨ ਫਿਊ ਆਵਰਸ ਤੁਹਾਨੂੰ ਰਿਜ਼ਲਟ ਆਉਂਦਾ। ਮੈਂ ਤੁਹਾਨੂੰ ਛੋਟੀ ਜਿਹੀ ਮਿਸਾਲ ਦੇਣਾ।
ਹੂੰ ਹੂੰ ਹੂੰ
ਤੁਸੀਂ ਖਾਣਾ ਖਾਧਾ, ਤੁਹਾਨੂੰ ਅਪਚਨ ਹੋ ਰਹੀ ਹੈ, ਤੁਸੀਂ ਥੋੜੀ ਸੌਂਫ ਖਾ ਲਈ ਨਾਲ ਜਾਂ ਥੋੜੀ ਅਜਵਾਇਣ ਲੈ ਲਈ, ਤੁਹਾਨੂੰ ਵਿਦਇਨ 10 ਮਿੰਟ ਤੁਹਾਨੂੰ ਰਿਜ਼ਲਟ ਆ ਜਾਂਦੇ ਆ ਜਾਂਦੇ ਨਾ ਰਿਜ਼ਲਟ ਆਉਂਦੇ ਕਿ ਸਾਹਿਬ ਕਾਰ ਆ ਗਿਆ, ਪਚ ਗਿਆ। ਪਰ ਦੇਖੋ ਕਿੰਨਾ ਰਿਜ਼ਲਟ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਹੈ। ਇਦਾਂ ਹੀ ਜਿਹੜੀਆਂ ਦਵਾਈਆਂ ਜਿਹੜੀ ਅਸੀਂ ਹੁਣ ਕਸ਼ਾਇਮ ਕਿਉਂ ਬਣਾਏ, ਉਹਦੇ ਕਸ਼ਾਇਮ ਇਸ ਲਈ ਬਣਾਏ ਆ ਕਿ ਉਹ ਰਿਜ਼ਲਟ ਫੌਰੀ ਤੌਰ ਤੇ ਕਰਦੇ। ਸਾਡੀ ਦਵਾਈਆਂ, ਮੈਜੋਰਿਟੀ ਸਾਡੀ ਦਵਾਈ ਦੇਖੋ ਲਿਕੁਇਡ ਹੈ, ਆ ਲਿਕੁਇਡ ਫਾਰਮ ਚ ਹੈ। ਕਿਉਂਕਿ ਲਿਕੁਇਡ ਫਾਰਮ 'ਚ ਇੱਕ ਤਾਂ ਲੈਣੀ ਸੌਖੀ ਹੈ, ਬੱਚੇ ਵੀ ਲੈ ਸਕਦੇ, ਵੱਡੇ ਲੈ ਸਕਦੇ ਆ।
ਹੂੰ ਹੂੰ ਹੂੰ
ਦੂਜਾ, ਇਹਦੇ ਰਿਜ਼ਲਟ ਜੋ ਅਸੀਂ ਮੂੰਹ ਚ ਲਈ, ਪੇਟ ਦੇ, ਰਾਈਟ ਵੇ ਦੇ ਰਿਜ਼ਲਟ ਸਾਨੂੰ ਆ ਜਾਂਦੇ। ਤੋ ਇਹ ਪੁਰਾਣੇ ਸਮੇਂ ਚਲੇ ਗਏ ਵੀ ਜਦੋਂ ਹਫਤਾ। ਹਾਂ, ਇਹ ਜ਼ਰੂਰ ਹੈ ਕਿ ਜਿਹੜੇ ਸਾਡੇ ਕੋਲ ਰੋਗੀ ਆਉਂਦੇ, ਉਹਨਾਂ ਦੇ ਰੋਗ ਐਸੇ ਹੁੰਦੇ ਕਿ ਉਹਨੂੰ ਟਾਈਮ ਲੱਗਦਾ।
ਹੂੰ ਹੂੰ ਹੂੰ
ਹੁਣ ਫਿਰ ਫਰਜ਼ੋ ਕਿਸੇ ਨੂੰ ਯੂਰਿਕ ਐਸਿਡ ਬਣਿਆ ਹੈ, ਗਾਊਟ ਦਾ ਅਟੈਕ ਆ, ਤੇ ਭਾਈ ਹੁਣ ਅਟੈਕ ਤਾਂ ਅੱਜ ਦਵਾਈ ਖਾਓਗੇ, ਤੁਹਾਨੂੰ 1-1.5 ਦਿਨ ਤੱਕ ਤਾਂ ਅਸਰ ਰਿਜ਼ਲਟ ਆ ਜਾਣੇ ਆ, ਪਰ ਪੂਰਾ ਰਿਜ਼ਲਟ ਲੈਣ ਨੂੰ ਤੁਹਾਨੂੰ ਮਹੀਨਾ 2 ਮਹੀਨੇ ਲੱਗ ਸਕਦਾ ਹੈ।
ਬਿਲਕੁਲ
ਠੀਕ ਹੈ ਨਾ? ਇਸੇ ਤਰੀਕੇ ਨਾਲ ਹੁਣ ਕਿਸੇ ਨੂੰ, ਫੋਰ ਐਗਜ਼ਾਮਪਲ, ਕਿਸੇ ਨੂੰ ਐਸਿਡ ਬਣਦਾ, ਬੜਾ ਤਗੜਾ ਐਸਿਡ ਬਣੀ ਜਾਂਦਾ ਜਾਂ ਕਬਜ਼ ਦੀ ਸ਼ਿਕਾਇਤ ਹੈ, ਤੇ ਫੌਰੀ ਤੌਰ ਤੇ ਤੁਹਾਨੂੰ ਰਿਜ਼ਲਟ ਤਾਂ ਆਏਗਾ ਉਹਦਾ, ਪਰ ਘੱਟ ਆਏਗਾ। ਪਰ ਨਾਲ ਹੀ ਜਦੋਂ ਤੁਸੀਂ ਰੂਟੀਨ ਚ ਦਵਾਈ ਨੂੰ ਖਾਓਗੇ ਤਾਂ you will, ਪਰ ਇਹਦਾ ਰਿਜ਼ਲਟ ਅਗਰ ਮਹੀਨੇ ਦੇ ਮਹੀਨੇ ਲੱਗ ਕੇ ਆਉਂਦਾ ਵੀ ਹੈ, ਤੇ ਇਹ ਰਿਜ਼ਲਟ ਉਹਦੇ ਪੱਕੇ ਹੁੰਦੇ ਆ। ਇਹ 'ਚ ਇਹ ਬਹੁਤ ਵੱਡੀ ਬੈਨੀਫਿਟ ਗੱਲ ਇਹ ਹੈ ਆਨਸਰ ਦਾ ਵੀ ਰਿਜ਼ਲਟ ਤਾਂ ਆ ਗਿਆ, ਕੀ ਰਿਜ਼ਲਟ ਮੁੜ ਕੇ ਰਹਿਣਗੇ? ਇਹ ਤਾਂ ਹੈ ਨਹੀਂ ਅੰਗਰੇਜ਼ੀ ਦਵਾਈ ਨੂੰ ਖਾਧਾ, ਜਦ ਦਵਾਈ ਦਾ ਅਸਰ ਮੁੱਕ ਗਿਆ, ਫੇਰ ਦੁਬਾਰਾ ਹੋ ਜਾਏ। ਹੁਣ ਦੇਖੋ, ਇੱਥੇ ਆਪਾਂ ਦੇ ਲੋਕਾਂ ਨੂੰ ਚਪੱਕੀ ਹੋ ਜਾਂਦੀ ਹੈ, ਸਕਿਨ ਤੇ ਐਲਰਜੀ ਕਿੰਨੀ ਹੁੰਦੀ ਹੈ। ਲੋਕ ਉਹਦੇ ਵਾਸਤੇ ਸਿਟਰਾਜਿਨ ਲੈਂਦੇ ਆ, ਧੱਪੜ ਹੋ ਜਾਂਦੇ ਜੀ, ਛਿੱਕਾਂ ਆਈ ਜਾਂਦੀਆਂ। ਹੁਣ ਅਸੀਂ ਜਿਹੜਾ ਕੋਰਸ ਕਰਾਉਂਦੇ ਹਾਂ, ਅਸੀਂ ਕਹਿੰਦੇ 3 ਮੰਥ ਦਾ ਕੋਰਸ ਕਰ ਲਓ।
ਤੁਹਾਨੂੰ ਰਿਜ਼ਲਟ ਤਾਂ ਉਹ 'ਚ ਆ ਜਾਂਦੇ 5-6 ਦਿਨ ਚ। ਛਿੱਕਾਂ ਘਟ ਗਈਆਂ, ਅੱਗੇ ਨਾਲੋਂ ਧੱਫੜ ਘੱਟ ਪੈਣੇ ਸ਼ੁਰੂ ਹੋ ਗਏ, ਪਰ ਪੂਰਾ ਰਿਜ਼ਲਟ ਆਉਣ ਨੂੰ 2 ਤੋਂ 3 ਮੰਥਸ ਲੱਗਦੇ ਆ। ਪਰ ਗੱਲ ਇਹ ਵੀ ਹੈ ਨਾ ਕਿ ਜੇ ਰਿਜ਼ਲਟ ਜਦੋਂ ਆਉਣਗੇ, ਤੁਹਾਨੂੰ ਕੋਈ ਉਸ ਤੋਂ ਬਾਅਦ ਦਵਾਈ ਦੀ ਲੋੜ ਨਹੀਂ ਪੈਣੀ ਤੁਹਾਨੂੰ। ਤੁਹਾਡੀ ਇਲਾਜ ਪੱਕਾ ਆ। ਇਹ ਹੈ ਫਾਇਦਾ ਆਯੁਰਵੇਦ ਵਿੱਚ ਤੇ ਦੂਜੀਆਂ ਦਵਾਈਆਂ 'ਚ, ਇਹਦੇ ਰਿਜ਼ਲਟ।
ਜੀ, ਤੇ ਸਰ, ਆਯੁਰਵੇਦ ਦੀ ਜਿਹੜੀ ਦਵਾਈ ਹੁੰਦੀ ਹੈ, ਇਹ ਛੋਟੇ ਬੱਚੇ ਵੀ ਲੈ ਸਕਦੇ ਨੇ? ਮਤਲਬ ਕਿ ਹਰ ਉਮਰ ਵਰਗ ਦਾ ਜਿਹੜਾ ਬੱਚਾ ਹੈ ਜਾਂ ਫਿਰ ਵੱਡੇ ਲੋਕ ਨੇ ਜਾਂ ਬਜ਼ੁਰਗ ਨੇ, ਕੋਈ ਵੀ ਲੈ ਸਕਦਾ ਆ?
ਬਿਲਕੁਲ ਲੈ ਸਕਦੇ, ਪਰ ਅਸੀਂ ਇੱਕ ਨਾ ਸਿਸਟਮ ਬਣਾਇਆ ਤੇ ਅਸੀਂ 3 ਸਾਲ ਤੋਂ ਛੋਟੇ ਬੱਚੇ ਨੂੰ ਦਵਾਈ ਦਿੰਦੇ ਨਹੀਂ। ਉਹਦੀ ਵਜ੍ਹਾ ਹੈ ਕਿ 3 ਸਾਲ ਤੋਂ ਛੋਟਾ ਬੱਚਾ ਆਪਣਾ ਨੂੰ ਪੂਰਾ ਐਕਸਪਲੇਨ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਠੀਕ ਹੈ ਨਾ? ਉਹ ਦੱਸ ਨਹੀਂ ਸਕਦਾ ਮੇਰੇ ਪੇਟ 'ਚ ਪੇਨ ਹੋ ਰਹੀ ਆ ਜਾਂ ਮੈਨੂੰ ਮੇਰੇ ਦੰਦ ਨੂੰ ਕੁਝ ਹੁੰਦਾ ਪਿਆ। ਉਹ ਇਸ ਕਰਕੇ ਅਸੀਂ ਅਵੋਇਡ ਕਰਦੇ ਹਾਂ ਵੀ ਜਸਟ ਸਟਾਰਟ। ਹਾਲਾਂਕਿ ਬੱਚੇ ਮੇਰੇ ਕੋਲ ਕਈ ਵਾਰ ਆਏ, ਅਸੀਂ ਦਿੱਤੀ ਹੈ 1.5 ਸਾਲ ਬੱਚੇ ਨੂੰ ਦਵਾਈ, ਪਰ ਥੋੜੀ ਦਵਾਈ ਹੁੰਦੀ ਬਹੁਤ ਜ਼ਿਆਦਾ ਬੱਚੇ ਦੇ। ਅੱਛਾ, ਇੱਕ ਗੱਲ ਹੋਰ ਹੈ, ਬੱਚਿਆਂ ਦੀ ਦਵਾਈ ਬਹੁਤ ਜਲਦੀ ਅਸਰ ਕਰਦੀ ਹੈ, ਉਹਦੇ ਰਿਜ਼ਲਟ ਬਹੁਤ ਜਲਦੀ ਆਉਂਦੇ ਆ। ਫਿਰ ਵੀ ਅਸੀਂ ਇੱਕ ਆਪਣਾ ਇੱਕ ਸਿਸਟਮ ਬਣਾ ਕੇ we only take 3 years plus infants ਆ, ਬੱਚੇ ਨੂੰ ਅਸੀਂ ਲੈਂਦੇ।
ਓਕੇ, ਤੇ ਸਰ, ਇਹਦੇ ਨਾਲ ਹੀ ਥੋੜੀ ਬਹੁਤ ਅਗਰ ਆਪਾਂ weight ਦੀ ਗੱਲ ਕੀਤੀ ਜਾਵੇ ਤਾਂ ਅੱਜ ਕੱਲ ਦੇ ਟਾਈਮ ਦੇ ਵਿੱਚ weight ਨੂੰ ਮੇਨਟੇਨ ਰੱਖਣਾ ਕਿੰਨਾ ਕੁ ਜ਼ਿਆਦਾ ਜ਼ਰੂਰੀ ਹੈਗਾ?
ਇਹ ਤਾਂ ਅੱਜ ਕੱਲ੍ਹ ਹੀ ਹਮੇਸ਼ਾ ਦੀ ਲੜ ਬਹੁਤ ਜ਼ਰੂਰੀ ਸੀਗਾ weight ਕਰਨਾ, ਮੇਨਟੇਨ ਕਰਨਾ। ਤੁਸੀਂ ਦੇਖਿਆ ਹੋਣਾ, ਮੈਂ ਵੀ weight loss ਕੀਤਾ ਹੈ।
ਜੀ ਜੀ ਬਿਲਕੁਲ।
ਗੁਰਜੀਤ ਕੌਰ ਨੇ ਵੀ weight loss ਕੀਤਾ ਹੈ। Weight loss ਆਪਾਂ ਪਹਿਲਾਂ ਕੀਤੇ ਹੈਗੇ। ਤਾਂ ਆਪਾਂ ਕਿਉਂ ਕੀਤਾ ਹੈ? ਕਿਉਂਕਿ ਆਪਾਂ ਆਪਣਾ ਨੂੰ ਮੇਨਟੇਨ ਰੱਖਣਾ ਚਾਹੁੰਦੇ ਹਾਂ, ਫਿਟ ਰਹਿਣਾ ਚਾਹੁੰਦੇ ਹਾਂ। ਤੋ ਇਹ weight ਜਿਹੜਾ ਹੈਗਾ ਆ, ਇਹ ਆਪਣੀ ਏਜ ਦੇ ਹਿਸਾਬ ਨਾਲ ਜਾਂ ਕਹਿ ਲਈਏ ਆਪਣੀ ਹਾਈਟ ਦੇ ਹਿਸਾਬ ਨਾਲ, ਆਪਣੇ ਕਿੱਤੇ ਦੇ ਹਿਸਾਬ ਨਾਲ। ਹੁਣ ਮੇਰਾ ਕੰਮ ਜ਼ਿਆਦਾਤਰ ਬਹਿਣ ਦਾ ਕੰਮ ਆ, ਫਿਰ ਵੀ ਐਕਸਰਸਾਈਜ਼ ਮੈਨੂੰ ਕਰਨੀ ਪੈਂਦੀ ਹੈ, ਕਰਨੀ ਦੀ ਲੋੜ ਹੈ ਸਰੀਰ ਦੀ। ਪਰ ਉਹਦਾ weight ਵੀ ਸਹੀ ਰੱਖਣਾ ਬੜਾ ਜ਼ਰੂਰੀ ਹੈਗਾ। ਹੁਣ weight ਬਹੁਤ ਜ਼ਰੂਰੀ ਹੈ। Weight, excess weight, ਮੈਂ ਪਿੱਛੇ ਐਕਟਰ ਹੈਗਾ ਜਤਿੰਦਰ, ਉਹਦਾ ਵੀਡੀਓ ਦੇਖ ਰਿਹਾ ਸੀ, ਉਹ ਕਹਿੰਦਾ ਮੈਂ ਆਪਣਾ weight 75 ਤੋਂ ਉੱਪਰ ਨਹੀਂ ਹੋਣ ਦਿੰਦਾ ਕਦੇ ਵੀ। ਤੇ ਮੈਂ ਵੀ ਹੁਣ ਜੋ ਦੇਖਦਾ, ਮੈਂ ਰੋਜ਼ ਪੜ੍ਹਦਾ ਉੱਪਰ, ਮੈਂ 72 ਪਲੱਸ ਤੋਂ ਉੱਪਰ ਨਹੀਂ ਹੋਣ ਜਾਣ ਦਿੰਦਾ ਆਪਣਾ। ਸੋ weight ਨੂੰ ਸਹੀ ਰੱਖਣਾ ਬਹੁਤ ਜ਼ਰੂਰੀ ਹੈ। ਤੁਹਾਡੇ ਇੱਕ ਅਹਿਸਾਸ ਆਉਂਦਾ ਹਰ ਵਕਤ ਮੈਂ ਫਿਟ ਰਹਿਣਾ।
ਹੂੰ ਹੂੰ ਹੂੰ
ਰੋਜ਼ ਮਸ਼ੀਨ ਰੱਖੋ, ਚੜੋ ਰੋਜ਼ ਮਸ਼ੀਨ ਤੇ, after taking a bath, shower, check ਕਰੋ ਕਿੰਨਾ weight ਮੇਰਾ, ਜੇ ਉੱਪਰ ਥੱਲੇ ਤਾਂ ਨਹੀਂ ਹੋ ਰਿਹਾ। ਤੇ ਉਹਦੇ ਨਾਲ ਕੀ ਹੋਏਗਾ ਕਿ ਤੁਹਾਡੀ ਸ਼ੂਗਰ, ਤੁਹਾਡਾ ਕੋਲੇਸਟ੍ਰੋਲ ਲੈਵਲ, ਜਿਹੜੇ ਬਹੁਤ ਵੱਡੀ ਚੀਜ਼ ਹੈ ਸਾਡੇ 'ਚ, ਇਹ ਤੁਹਾਡਾ ਕੈਮਰੇ ਦਾ, ਤੁਸੀਂ weight ਨੂੰ ਜੋ ਰੱਖਦੇ ਹੋ, ਤੁਸੀਂ ਆਪਣੀ ਡਾਈਟ ਨੂੰ ਹਿਸਾਬ ਨਾਲ ਖਾਂਦੇ ਪੀਂਦੇ ਹੋ, ਤੁਹਾਡੀ ਹੈਲਥ ਬੜੀ ਅੱਛੀ ਰਹਿੰਦੀ ਹੈ, ਤੁਹਾਡਾ ਪੇਟ ਖਰਾਬ ਨਹੀਂ ਹੁੰਦਾ। ਤੇ weight ਸਹੀ ਰੱਖੋਗੇ, ਬਾਹਰ ਵਾਲੀ ਤੱਕ ਬਿਮਾਰੀਆਂ, ਸ਼ੂਗਰ ਆ, ਬੀਪੀ ਆ, ਡਾਇਬਟੀ, ਆਪਣਾ ਸ਼ੂਗਰ ਕਹਿੰਦੇ ਪਏ ਆ, ਤੁਹਾਡਾ ਕੋਲੇਸਟ੍ਰੋਲ ਲੈਵਲ ਆ, ਇਹ ਸਾਰੇ ਸਹੀ ਰਹਿੰਦੇ। ਪਲੱਸ ਤੁਹਾਡੀ ਲਾਈਫ 'ਚ ਬੜੀ ਅੱਛੀ ਐਕਟੀਵਿਟੀ ਆਉਂਦੀ ਹੈ। ਤੁਸੀਂ ਕੰਮ ਬੜੇ, ਬਾਕੀ ਦੇ ਕੰਮ ਬੜੇ ਅੱਛੇ, ਆਪਣਾ ਹਿੱਲਣਾ ਜੁਲਣਾ, ਭੱਜਣਾ, ਉੱਠਣਾ, ਕੋਈ ਕੰਮ ਕਰਨਾ, ਤੁਸੀਂ ਬੜੇ ਅੱਛੇ ਤਰੀਕੇ ਨਾਲ ਕੰਮ ਸਾਰੇ ਕਰ ਸਕਦੇ ਹੋ ਔਰ and you also on top of that you look good.
ਜੀ ਬਿਲਕੁਲ।
ਤੁਸੀਂ ਸਮਾਰਟ ਲੱਗਦੇ ਹੋ, ਅੱਛੇ ਲੱਗਦੇ ਹੋ ਦੂਜੇ ਨੂੰ। ਤੁਹਾਨੂੰ ਕੱਪੜੇ ਪਾਉਂਦੇ ਹੋ, ਤੁਹਾਡੇ ਕੱਪੜੇ ਪਾਏ ਤੁਹਾਨੂੰ ਅੱਛੇ ਲੱਗਦੇ, ਤੁਹਾਨੂੰ ਆਪਣੀ ਫੀਲਿੰਗ ਅੱਛੀ ਆਉਂਦੀ। ਜਦੋਂ ਤੁਹਾਡਾ weight ਸਹੀ ਹੁੰਦਾ, ਤੁਹਾਡੀ ਬਾਡੀ 'ਚ ਤੁਹਾਡੇ ਸਟਾਈਲ ਤੁਹਾਡੇ ਆ ਜਾਂਦੇ।
ਕੌਨਫੀਡੈਂਸ ਵੀ ਫੀਲ ਕਰਦੇ ਆ।
ਐਬਸੋਲੂਟਲੀ।
ਜੀ, ਤੇ ਇਹਦੇ ਨਾਲ ਹੀ ਸਰ, ਇੱਕ ਵਾਰੀ ਬਾਇਓਵੇ ਕਲੀਨਿਕ ਦੀਆਂ ਡਿਟੇਲਸ ਵੀ ਜ਼ਰੂਰ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਦਿਓ ਕਿ ਜੇਕਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ ਤੇ ਉਹਦਾ ਆਯੁਰਵੇਦ ਰਾਹੀਂ ਇਲਾਜ ਕਰਨਾ, ਤਾਂ ਤੁਹਾਡੇ ਨਾਲ ਕਿਵੇਂ ਕੰਟੈਕਟ ਕਰ ਸਕਦੇ ਨੇ, ਤੁਹਾਡਾ ਕਲੀਨਿਕ ਕਿੱਥੇ ਆ?
ਦੇਖੋ ਜੀ, ਆਯੁਰਵੇਦ ਰਾਹੀਂ ਕਿਸੇ ਨੂੰ ਅਗਰ ਕੋਈ ਵੀ ਸਮੱਸਿਆ, ਹੈਲਥ ਇਸ਼ੂਜ਼ ਨੇ, ਉਹ canada 'ਚ ਬੈਠਾ ਹੈ ਜਾਂ ਅਮਰੀਕਾ 'ਚ ਬੈਠਾ ਹੈ, ਅਸੀਂ ਉਹਨੂੰ ਨੰਬਰ ਵੀ ਥੱਲੇ ਦੇ ਰਹੇ ਹਾਂ ਆਪਣਾ, ਅਸੀਂ ਦੋਨੋਂ ਨੰਬਰ ਸਾਡੇ ਨੇ, ਸਾਨੂੰ ਕੰਟੈਕਟ ਕਰ ਸਕਦਾ, ਸਾਡੇ ਵੀਡੀਓਜ਼ ਤੇ ਲਾਈਕ ਕਰ ਸਕਦਾ। ਅੱਜ ਸਾਡੇ ਵੀਡੀਓ ਬੜੇ ਟਿਕਟੌਕ ਤੇ ਪਪੂਲਰ ਨੇ, ਇੰਸਟਾ ਤੇ ਹੈਗੇ ਨੇ, ਤੁਸੀਂ ਦੇਖ ਸਕਦੇ ਹੋ। ਸਾਡਾ YouTube channel ਵੀ ਹੈ ਬਾਇਓਵੇ ਕਲੀਨਿਕ ਦੇ ਨਾਂ ਤੇ, ਤੁਸੀਂ ਉੱਥੇ ਆ ਸਕਦੇ ਹੋ। ਕਿਸੇ ਤਰ੍ਹਾਂ ਦਾ ਰੋਗ ਹੈ, ਸਾਡੇ ਨਾਲ ਸਲਾਹ ਲੈ, ਸਾਡੀ ਸਲਾਹ ਟੋਟਲੀ ਫ੍ਰੀ ਹੈ। ਭਾਵੇਂ ਸਾਨੂੰ ਆ ਕੇ ਮਿਲ ਲਓ ਜਾਂ ਤੁਸੀਂ ਫੋਨ ਤੇ ਸਾਡੇ ਨਾਲ WhatsApp ਤੇ ਗੱਲ ਕਰ ਲਓ, we don't charge anything, free of cost ਹੈ। ਪਲੱਸ ਤੁਸੀਂ ਸਾਨੂੰ ਬਰੈਂਪਟਨ 'ਚ ਮਿਲ ਸਕਦੇ ਹੋ, ਐਡਮਿੰਟਨ, ਕੈਲਗਰੀ, ਕਲੋਵਰਡੇਲ, ਸਰੀ ਮਿਲ ਸਕਦੇ ਹੋ। ਹਰ ਮਹੀਨੇ ਉੱਥੇ ਜਾਂਦਾ ਮੈਂ। ਬਰੈਂਪਟਨ 'ਚ ਸਾਡਾ ਪੱਕਾ ਆਫਿਸ ਹੈਗਾ। ਹਰ ਜਗ੍ਹਾ ਮਿਲਿਆ ਜਾ ਸਕਦਾ। ਅੱਜ ਕੱਲ੍ਹ ਤਾਂ ਟੈਕਨੋਲੋਜੀ ਕਰਕੇ ਘਰ ਬੈਠੇ ਵੀ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਤੁਹਾਨੂੰ ਕੋਈ ਵੀ, ਰੱਬ ਨਾ ਕਰੇ ਕੋਈ ਤੁਹਾਨੂੰ ਰੋਗ ਹੈ, ਹਰ ਤਰ੍ਹਾਂ ਦੇ ਰੋਗ ਸਾਡਾ ਸਲਾਹ ਲਓ ਔਰ ਅਸੀਂ ਹਰ ਤਰ੍ਹਾਂ ਦੀ ਦਵਾਈ ਅਸੀਂ ਦਿੰਦੇ ਹਾਂ, ਬੱਚਿਆਂ, ਵੱਡਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ। ਕੋਈ ਵੀ ਰੋਗ ਹੈ, ਸਾਨੂੰ ਪੁੱਛ ਲਓ ਫੋਨ ਕਰਕੇ ਵੀ ਮੈਡੀਸਨ ਦਿੰਦੇ, ਤੁਹਾਨੂੰ ਦੱਸ ਦਾਂਗੇ ਦਿੰਦੇ ਹਾਂ ਜਾਂ ਅਸੀਂ ਕਿੰਨਾ ਟ੍ਰੀਟਮੈਂਟ ਕਰਦੇ। ਕੁਝ ਰੋਗਾਂ ਦਾ ਅਸੀਂ ਇਲਾਜ ਨਹੀਂ ਵੀ ਕਰਦੇ ਹੈਗੇ, ਅਸੀਂ we can tell you upfront. ਉਹ ਫੀਮੇਲ ਇਸ਼ੂਸ ਨੇ, ਫੀਮੇਲ ਦੀ ਪ੍ਰੋਬਲਮ ਹੈ ਕਿ ਮੇਰੇ ਨਾਲ ਗੱਲ ਕਰਨ 'ਚ ਕੋਈ ਦਿੱਕਤ ਹੈ, ਮੇਰੀ ਬੇਟੀ ਨਾਲ ਤੁਸੀਂ ਸਮਾਈਲ ਸਿੰਘ ਨਾਲ ਗੱਲ ਕਰ ਸਕਦੇ ਹੋ। ਸਾਡਾ ਨੰਬਰ ਤੁਸੀਂ ਨੋਟ ਕਰ ਲਓ ਜੀ, ਲੋਕਲ ਨੰਬਰ ਸਾਡਾ 905 790 1500 ਹੈ, ਸਕਰੀਨ ਤੇ ਆ ਰਿਹਾ। ਤੇ ਦੂਸਰਾ ਨੰਬਰ ਹੈਗਾ ਜੀ, ਜਿਹੜਾ ਟੋਲ ਫ੍ਰੀ ਨੰਬਰ ਹੈ, that is 1855 299 1500, 1855 299 1500 ਸਾਡਾ ਨੰਬਰ ਹੈ। ਕਿਸੇ ਵੀ ਸ਼ਹਿਰ ਤੋਂ ਮਿਲਣ ਵਾਸਤੇ ਸਾਨੂੰ ਤੁਸੀਂ ਕਾਲ ਕਰ ਸਕਦੇ ਹੋ।
ਜੀ, ਤੇ ਇਹਦੇ ਨਾਲ ਹੀ ਸਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਤੇ ਜਾਣਕਾਰੀ ਸਾਂਝੀ ਕਰਨ ਦੇ ਲਈ। Thank you so much.
Thank you, ਸਤਿ ਸ਼੍ਰੀ ਅਕਾਲ।
ਤਾਂ ਇਹ ਸੀ ਅੱਜ ਦਾ ਸਾਡਾ programme Hamdard health talk show ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਬਾਇਓਵੇ ਕਲੀਨਿਕ ਤੋਂ ਡਾਕਟਰ ਸਰਬਜੀਤ ਕੰਬੋਜ ਦੇ ਨਾਲ, ਜਿਨ੍ਹਾਂ ਦੇ ਵੱਲੋਂ ਆਯੁਰਵੇਦ ਨੂੰ ਲੈ ਕੇ ਕਾਫੀ ਵਧੀਆ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ। ਜੇਕਰ ਤੁਸੀਂ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਸਲਾਹ ਲੈਣੀ ਚਾਹੁੰਦੇ ਹੋ, ਕੋਈ ਦਵਾਈ ਲੈਣੀ ਚਾਹੁੰਦੇ ਹੋ, ਜ਼ਰੂਰ ਕੰਟੈਕਟ ਕਰ ਸਕਦੇ ਹੋ ਬਾਇਓਵੇ ਕਲੀਨਿਕ ਦੇ ਨਾਲ ਦਿੱਤੇ ਗਏ ਨੰਬਰ ਤੇ ਜਾਂ ਫਿਰ ਕਲੀਨਿਕ ਵਿਜ਼ਿਟ ਵੀ ਕਰ ਸਕਦੇ ਹੋ। ਇਹਨਾਂ ਦੇ ਇੰਸਟਾਗ੍ਰਾਮ ਤੇ ਜਾਂ ਫਿਰ ਟਿਕਟੌਕ ਜਾਂ YouTube channels ਨੇ ਜਿਹੜੇ, ਉਹ ਵੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਕਿਉਂਕਿ ਕਾਫੀ ਵਧੀਆ ਨੌਲੇਜ ਵਾਲੀਆਂ ਵੀਡੀਓਜ਼ ਉਹਦੇ ਉੱਪਰ ਅਪਲੋਡ ਕੀਤੀਆਂ ਜਾਂਦੀਆਂ ਨੇ। ਇਹਨਾਂ ਦਾ ਜੋ ਸੋਸ਼ਲ ਮੀਡੀਆ ਪਲੇਟਫਾਰਮ ਹੈ, ਉਹਦਾ ਨਾਮ ਵੀ ਬਾਇਓਵੇ ਕਲੀਨਿਕ ਤੇ ਹੀ ਰੱਖਿਆ ਗਿਆ ਹੈ। ਤੁਸੀਂ ਜ਼ਰੂਰ ਉੱਥੇ ਵੀ ਇਹਨਾਂ ਨੂੰ ਫੋਲੋ ਕਰ ਸਕਦੇ ਹੋ। ਤੇ ਫਿਲਹਾਲ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ hamdardtv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। Done. Thank you.
My move to Canada.